ਤੁਸੀਂ ਜੁੜੇ ਹੋ Parshawan ਦੇ ਨਾਲ। ਅਕਸਰ ਹੀ ਜ਼ਿਕਰ ਹੁੰਦਾ ਹੈ ਕਿ ਕਲਯੁਗ ਦੇ ਸਮੇਂ ਵਿੱਚ ਰਿਸ਼ਤੇ ਖਤਮ ਹੋ ਚੁੱਕੇ ਹਨ, ਖੂਨ ਸਫੇਦ ਹੋ ਚੁੱਕਾ ਹੈ। ਪਰ ਬਟਾਲਾ ਤੋਂ ਜਲੰਧਰ ਰੋਡ ਤੇ ਪਿੰਡ ਅੰਮੋ ਨੰਗਲ ਲੈ ਕੇ ਆਏ ਹਾਂ, ਜਿੱਥੇ ਤਿੰਨ ਭੈਣਾਂ ਦੇ ਇੱਕ ਐਸੀ ਹੱਡਬੀਤੀ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਜਿਨ੍ਹਾਂ ਭੈਣਾਂ ਨੇ ਇਸ ਅਜੋਕੇ ਸਮੇਂ ਵਿੱਚ ਕਲਯੁਗ ਵਿੱਚ ਵੀ ਆਪਣੇ ਇਕਲੌਤੇ ਭਰਾ ਵਾਸਤੇ, ਉਹਦੀ ਜ਼ਿੰਦਗੀ ਵਾਸਤੇ ਆਪਣੀ ਪੂਰੀ ਜ਼ਿੰਦਗੀ ਦਾਅ ਤੇ ਲਾਈ ਹੈ। ਆਓ ਇਹਨਾਂ ਭੈਣਾਂ ਦੀ ਹੱਡਬੀਤੀ ਸੁਣਦੇ ਹਾਂ, ਜਿਨ੍ਹਾਂ ਨੇ ਆਪਣੇ ਭਰਾ ਦੀ ਜ਼ਿੰਦਗੀ ਖਾਤਰ ਆਪਣੇ ਵਿਆਹ ਨਹੀਂ ਕਰਵਾਏ, ਆਪਣੇ ਘਰ ਨਹੀਂ ਵਸਾਏ। ਕਿਉਂ ਇਹਨਾਂ ਘਰ ਨਹੀਂ ਵਸਾਏ, ਕਿਸ ਕਦਰ ਇਹ ਜ਼ਿੰਦਗੀ ਬਤੀਤ ਕਰ ਰਹੇ ਹਨ ਤੇ ਤੁਹਾਨੂੰ ਕੀ ਗੁਹਾਰ ਲਗਾ ਰਹੇ ਹਨ, ਇਹਨਾਂ ਜ਼ੁਬਾਨੀ ਸੁਣਦੇ ਹਾਂ। ਵੇਖਦੇ ਰਹੋ Parshawan ਚੈਨਲ।
ਮੇਰਾ ਅਮਰਜੀਤ ਕੌਰ ਨਾਂ, ਪਿੰਡ ਅਮੋਨੰਗਲ ਅੱਡੇ 'ਚ ਅਸੀਂ ਰਹਿੰਦੇ ਹਾਂ। ਨਹਿਰ ਦੇ ਪੁਲ ਤੋਂ ਥੋੜ੍ਹੇ ਅੱਗੇ ਆ ਤੇ ਅਚਲ ਸਾਹਿਬ ਤੋਂ ਢਾਈ ਕਿਲੋਮੀਟਰ ਦੂਰ ਆ ਅਸੀਂ। ਬਟ ਅੱਚ ਮਹਿਤੇ ਤੋਂ ਅਸੀਂ ਸੱਤ ਕੁ ਕਿਲੋਮੀਟਰ ਦੀ ਦੂਰ ਤੇ।
ਭੈਣਾਂ, ਤੁਸੀਂ ਤਿੰਨ ਤਿੰਨ ਭੈਣਾਂ ਨੇ ਵਿਆਹ ਨਹੀਂ ਕਰਾਇਆ?
ਹਾਂਜੀ।
ਥੋੜਾ ਬੋਲ ਦਿਓ, ਕਿੰਨੀਆਂ ਭੈਣਾਂ ਨੇ ਵਿਆਹ ਨਹੀਂ ਕਰਾਇਆ?
ਅਸੀਂ ਛੇ ਭੈਣਾਂ ਵਾਂ, ਤਿੰਨ ਦੀ ਮੈਰਿਜ ਕੀਤੀ ਆ, ਤਿੰਨ ਅਸੀਂ ਅਨਮੈਰਿਡ ਆ।
ਭੈਣ ਜੀ, ਆਪਣੇ ਹਾਲਾਤਾਂ ਬਾਰੇ ਦੱਸ ਦਿਓ, ਹਾਲਾਤ ਕਿਸ ਤਰ੍ਹਾਂ ਬਣੇ?
ਸਰ, ਸਤਾਨਵੇਂ 'ਚ ਮੇਰੇ ਬ੍ਰਦਰ 'ਤੇ ਕੇਸ ਬਣ ਗਿਆ ਸੀ, ਉਹ ਜੇਲ੍ਹ ਚਲ ਗਏ। ਅਸੀਂ ਮਤਲਬ ਕਿ ਉਹਨਾਂ ਨੂੰ ਕਢਾਉਣ ਦੇ ਖਾਤਰ ਅਸੀਂ ਤਿੰਨਾਂ ਭੈਣਾਂ ਨੇ ਸੰਘਰਸ਼ ਕੀਤਾ ਕਿ ਆਪਣੇ ਸਲਾਹ ਕੀਤੀ ਕਿ ਅਸੀਂ ਆਪਣੇ ਭਰਾ ਨੂੰ ਬਾਹਰ ਲੈ ਕੇ ਆਉਣਾ, ਇਹਦੀ ਬੱਚੀ ਸਾਡੇ ਕੋਲ ਆ, ਬੱਚੀ ਪਾਲਣੀ ਆ ਇਹਦੀ ਅਸੀਂ, ਜਿਹੜੀ ਆ ਜੋ ਵੀ ਹੋਵੇ, ਜਿਸ ਤਰ੍ਹਾਂ ਵੀ ਸਾਡੇ ਕੋਲ ਹੁੰਦਾ ਵਾ, ਅਸੀਂ ਇਹਨੂੰ ਬਾਹਰ ਲੈ ਕੇ ਆਉਣਾ, ਜੋ ਮਰਜ਼ੀ ਸਾਡਾ ਵੀ ਹੋ ਜੇ, ਅਸੀਂ ਇਹਨੂੰ ਇੱਕ ਵਾਰ ਬਾਹਰ ਕਢਾਉਣਾ ਵਾ। ਅਸੀਂ ਸਰ ਜੋ ਸਾਡੇ ਫਾਦਰ ਸਾਹਿਬ ਦੇ ਆਏ ਪੈਸੇ ਸੀ, ਅਸੀਂ ਉਹ ਵੀ ਇਹਦੇ ਮਗਰ ਲਾ ਤੇ, ਜੋ ਇਹਨੇ ਕਮਾਈ ਕੀਤੀ ਉਹ ਵੀ ਲਾ ਤੀ, ਕੁਝ ਅਸੀਂ ਆਪ ਮਿਹਨਤ ਮਜ਼ਦੂਰੀ ਕਰਕੇ ਲਾ ਤੀ। ਜੋ ਜੋ ਵੀ ਹੈ, ਮਤਲਬ ਕਿ ਦੋ ਹਜ਼ਾਰ ਚਾਰ ਦੇ ਵਿੱਚ ਇਹਨਾਂ ਦੀ ਫਿਰ ਜ਼ਮਾਨਤ ਹਾਈ ਕੋਰਟ ਤੋਂ ਹੋਈ। ਅਸੀਂ ਜ਼ਮਾਨਤ 'ਤੇ ਇਹਨਾਂ ਨੂੰ ਘਰ ਲਿਆਂਦਾ। ਘਰ ਲਿਆ ਕੇ ਜਦੋਂ ਥੋੜ੍ਹੀ ਦੇਰ ਬਾਅਦ ਇਹਨਾਂ ਹਾਲਾਤ ਵੇਖੇ ਘਰ ਦੇ ਕਿ ਘਰ ਢੱਠ ਗਿਆ ਵਾ, ਕਿ ਕ- ਹਾਲਾਤ ਬਹੁਤ ਮਾੜੀ ਆ, ਇਹ ਫਿਰ ਡਿਪਰੈਸ਼ਨ 'ਚ ਚਲ ਗਏ। ਅਸੀਂ ਫਿਰ ਇੱਕ ਇਹਦੀ ਬੇਟੀ ਸੀ ਛੋਟੀ ਜਿਹੀ ਤਿੰਨ ਕੁ ਸਾਲ ਦੀ, ਇੱਕ ਇਹ ਇਹਨਾਂ ਦੇ ਕਰਕੇ ਅਸੀਂ ਫਿਰ ਜਿਹੜਾ ਵਾ ਆਪਣਾ ਮੈਰਿਜ ਨਹੀਂ ਕਰਵਾਈ। ਅਸੀਂ ਕਿਹਾ ਕਿ ਇਹਨਾਂ ਦੋਨਾਂ ਦੀ ਅਸੀਂ ਜਿਹੜੀ ਦੇਖਭਾਲ ਕਰਨੀ ਆ, ਅਸੀਂ ਦੋਨਾਂ ਦੋਨਾਂ ਨੂੰ ਮਤਲਬ ਕਿ ਸੰਭਾਲਣਾ ਵਾ। ਜੇ ਅਸੀਂ ਮੈਰਿਜ ਕਰਵਾਉਂਦੇ, ਇਹਨਾਂ ਨੂੰ ਇਕੱਲਿਆਂ ਨੂੰ ਛੱਡ ਦਿੰਦੇ, ਭਰਾ ਸਾਡਾ ਡਿਪਰੈਸ਼ਨ 'ਚ ਘਰੋਂ ਚੱਲ ਜਾਂਦਾ ਵਾ, ਜਾਂ ਇਹਨੂੰ ਕਿਸੇ ਨੇ ਮਾਰ ਦੇਣਾ। ਜੇ ਬੱਚੀ ਇਕੱਲੀ ਰਹਿ ਗਈ ਘਰ ਤਾਂ ਬੱਚੀ ਨੂੰ ਵੀ ਮਾਰ ਦੇਣਾ ਵਾ। ਅਸੀਂ ਇਹਨਾਂ ਦੇ ਖਾਤਰ ਅਸੀਂ ਇਹੋ ਹੀ ਕਿਹਾ ਕਿ ਅਸੀਂ ਆਪਣੀ ਮੈਰਿਜ ਨਹੀਂ ਕਰਾਉਣੀ, ਅਸੀਂ ਇਹਨਾਂ ਦਾ ਪਾਲਣ ਪੋਸ਼ਣ ਕਰਨਾ ਵਾ। ਪਹਿਲਾਂ ਸਾਡਾ ਭਰਾ ਸਾਨੂੰ ਚਲੋ ਪਾਲਦਾ ਪੋਸਦਾ ਸੀ, ਹੁਣ ਅਸੀਂ ਇਹਦੀ ਇਹਨਾਂ ਦੋਵਾਂ ਪਿਓ ਧੀ ਦੀ ਜਿਹੜੀ ਆ ਕੇਅਰ ਕਰਦੇ ਹਾਂ। ਸਾਡਾ ਬ੍ਰਦਰ ਜਿਹੜਾ ਗੁਰੂ ਘਰ ਨੂੰ ਮੰਨਣ ਵਾਲਾ ਸੀ, ਇਹ ਗੁਰਦੁਆਰਿਆਂ ਦੀ ਵਿੱਚ ਜਾ ਕੇ ਜੋੜਿਆਂ ਦੀ ਸੇਵਾ ਕਰਦੇ ਰਹੇ ਆ। ਫਿਰ ਇਹ ਜੇ ਕਾਰ ਸੇਵਾ ਕਿਤੇ ਹੁੰਦੀ ਸੀਗੀ, ਬਿਲਡਿੰਗ ਕੋਈ ਬਣਦੀ ਆ, ਇਹ ਮਹੀਨਾ ਦੋ ਮਹੀਨਾ ਪੰਦਰਾਂ ਦਿਨ ਵੀਹ ਦਿਨ ਉੱਥੇ ਫਰੀ ਲਾ ਕੇ ਆਉਂਦੇ ਰਹੇ ਆ।
ਤੇ ਘਰ ਦੇ ਹਾਲਾਤ ਜਿਹੜੇ ਆ, ਰੋਟੀ ਪਾਣੀ ਫਿਰ ਉਹ ਕਿਸ ਤਰ੍ਹਾਂ ਚੱਲਦਾ ਤੁਹਾਡਾ?
ਇਹਨਾਂ ਸਰ, ਅਸੀਂ ਮਿਹਨਤ ਕਰਦੇ ਤਿੰਨੇ ਭੈਣਾਂ, ਇੱਕ ਭੈਣ ਸਾਡੀ ਘਰ ਰਹਿ ਜਾਂਦੀ, ਫਿਰ ਅਸੀਂ ਦੋ ਜਣੇ ਚੱਲ ਜਾਂਦੇ ਕਿ ਇਹਨਾਂ ਦੇ ਦੇਖਭਾਲ ਇਹਨਾਂ ਦੇ ਕਰਕੇ ਕਿ ਬ੍ਰਦਰ ਘਰੋਂ ਨਾ ਚੱਲ ਜੇ।
ਭੈਣਾ
ਕਿੰਨੇ ਭੈਣਾਂ ਭੈਣ ਭਰਾ ਤੁਸੀਂ ਹੋ?
ਅਸੀਂ ਛੇ ਭੈਣ ਭਰਾ ਵਾਂ, ਤਿੰਨ ਦੀ ਮੈਰਿਜ ਆ, ਤਿੰਨ ਹੀ ਅਨਮੈਰਿਡ ਆ।
ਭੈਣਾਂ, ਤੁਸੀਂ ਤਿੰਨਾਂ ਨੇ ਵਿਆਹ ਨਹੀਂ ਕਰਾਇਆ, ਕੋਸ਼ਿਸ਼ ਨਹੀਂ ਕੀਤੀ ਵੀ ਚਲੋ ਇੱਕ ਅਨਮੈਰਿਡ ਹੈ, ਬਾਕੀ ਦੋ ਦੇ ਵਿਆਹ ਕਰਾਓ, ਘਰ ਵਸਾਓ?
ਸਰ ਨਹੀਂ, ਵੱਡੇ ਸਿਸਟਰ ਕਹਿੰਦੇ ਸੀ ਕਿ ਤੁਹਾਡੇ ਦੋਨਾਂ ਦੀ ਮੈਰਿਜ ਕਰ ਦਿੰਦੇ ਹਾਂ। ਫਿਰ ਅਸੀਂ ਕਿਹਾ ਕਿ ਨਹੀਂ, ਜੇ ਤੁਹਾਨੂੰ ਮਤਲਬ ਕਿ ਤੁਸੀਂ ਇਹਨਾਂ ਨੂੰ ਕਿੱਦਾਂ ਸੰਭਾਲਣਾ, ਕਿ ਜੇ ਤੁਸੀਂ ਨਹੀਂ ਕਰਾਉਣਾ ਤਾਂ ਅਸੀਂ ਵੀ ਨਹੀਂ ਗਾ ਕਰਾਉਣਾ। ਜਦੋਂ ਇਹ ਠੀਕ ਹੋ ਜਾਣਗੇ, ਸਭ ਕੁਝ ਸਾਡਾ ਵਿੱਚੇ ਆ ਜਾਣਾ, ਸਾਨੂੰ ਮੈਰਿਜ ਦੀ ਲੋੜ ਨਹੀਂ ਗੀ, ਸਾਨੂੰ ਇਹਦੀ ਭਤੀਜੀ ਦੀ ਅਤੇ ਭਰਾ ਦੀ ਲੋੜ ਹੈ।
ਭੈਣਾਂ
ਦੇਖਿਆ ਜਾਏ ਤਾਂ ਤੁਹਾਡੀਆਂ ਜਿਹੜੀਆਂ ਕੰਧ- ਘਰ ਦੇ ਬਹੁਤ ਹਾਲਾਤ ਵੀ ਮਾੜੇ, ਕੰਧਾਂ ਵੀ ਡਿੱਗਣ ਵਾਲੀਆਂ, ਫਿਰ ਰਾਤ ਨੂੰ ਡਰ ਨਹੀਂ ਆਉਂਦਾ ਸੌਣ ਵੇਲੇ ਵਿਚਾਰੇ?
ਹਾਂਜੀ ਸਰ, ਆਉਂਦਾ ਵਾ, ਜਦੋਂ ਬਾਰਿਸ਼ ਆਉਂਦੀ ਆ ਆਪਾਂ ਡਰਦੇ ਹਾਂ ਕਿ ਸਾਡੇ ਛੱਤ ਨਾ ਡਿੱਗ ਪਏ, ਛੱਤਾਂ ਚੋਂਦੀਆਂ, ਫਿਰ ਅਸੀਂ ਬਹਿ ਕੇ ਕੱਢਦੇ ਹਾਂ।
ਭੈਣਾਂ, ਅੱਜ ਕੱਲ੍ਹ ਹਰ ਘਰ ਦੇ ਵਿੱਚ ਗੈਸ ਹੈਗੀ ਹੈ, ਚਾਹੇ ਇੱਕ ਸਿਲੰਡਰ ਹੋਵੇ, ਪਰ ਤੁਹਾਡੇ ਘਰ ਜੇ ਕੈਮਰਾ ਵਿਖਾਏਗਾ ਚੁੱਲ੍ਹਾ ਹੈ।
ਹਾਂਜੀ ਹਾਂਜੀ। ਸਰ, ਸਾਡੀ ਮਜਬੂਰੀ ਆ, ਸਾਨੂੰ ਪਤਾ ਹੈ ਕਿ ਸਾਡੇ ਇਨਕਮ ਹੈ ਨਹੀਂ ਗੀ, ਅਸੀਂ ਆਪਣਾ ਟਾਈਮ ਪਾਸ ਕਰਨਾ ਵਾ। ਅਸੀਂ ਮਤਲਬ ਕਿ ਬਹੁਤੀ ਅਮੀਰੀ 'ਚ ਵੀ ਨਹੀਂ ਗੇ, ਅਸੀਂ ਆਪ ਮਿਹਨਤ ਕਰਦੇ ਹਾਂ, ਅਸੀਂ ਆਪਣਾ ਪੈਰ ਵੇਖ ਕੇ ਚਾਦਰ ਪਸਾਰਨੀ, ਚਾਦਰ ਵੇਖ ਕੇ ਪੈਰ ਪਸਾਰਨੇ ਹਾਂ। ਅਸੀਂ ਇਸ ਕਰਕੇ ਚੁੱਲ੍ਹਾ ਹੀ ਬਾਲਦੇ ਹਾਂ, ਸਾਡੇ ਕੋਲ ਸਿਲੰਡਰ ਲੈਣ ਜੋਗੀ ਹਿੰਮਤ ਨਹੀਂ, ਪਹੁੰਚ ਨਹੀਂ ਹੈਗੀ ਵੀ।
ਭੈਣਾਂ, ਕਿਸੇ ਨੇ ਮਦਦ ਨਹੀਂ ਕੀਤੀ ਜਾਂ ਕਿਸੇ ਕੋਲ ਗਏ ਨਹੀਂ ਕਦੀ?
ਸਰ, ਪਿੰਡ ਦੇ ਨੇ ਤਾਂ ਕਿਸੇ ਨੇ ਕੀਤੀ ਨਹੀਂ ਅਤੇ ਕੋਈ ਸਮਾਜ ਸੇਵੀ ਸੰਸਥਾ ਕੋਲ ਅਸੀਂ ਪਹੁੰਚੇ ਨਹੀਂ। ਅਤੇ ਭੈਣ ਭਰਾ ਨੂੰ ਸੱਤਾਂ ਦੇ ਨਾਂ ਚੜ੍ਹ ਗਈ ਅਤੇ ਇੱਕ ਮੇਰੇ ਵੱਡੇ ਸਿਸਟਰ ਜਿਹੜੇ ਸੀਗੇ ਸਭ ਤੋਂ ਵੱਡੇ, ਉਹਨਾਂ ਦੀ ਡੈਥ ਹੋ ਚੁੱਕੀ ਆ।
ਹਾਂਜੀ।
ਉਹ ਕਹਿੰਦੇ ਸੀ ਕਿ ਮੈਂ ਤੁਹਾਡੇ ਕੋਲ ਹਿੱਸਾ ਨਹੀਂ ਲੈਣਾ, ਮੈਂ ਘਰ 'ਚ ਮੈਨੂੰ ਹਿੱਸਾ ਦੇ ਦਿਓ, ਜੇ ਇਹ ਦੋ ਮੰਗਦੀਆਂ ਇਹਨਾਂ ਨੂੰ ਬਾਹਰ ਦੇ ਦਿਓ, ਫਰੰਟ ਦਾ ਦੇ ਦਿਓ।
ਭੈਣਾਂ, ਆਪਣਾ ਕੋਈ ਫੋਨ ਨੰਬਰ ਦੋ ਵਾਰੀ ਬੋਲ ਦਿਓ ਤੇ ਨਾਲੇ ਬੇਨਤੀ ਕਰ ਦਿਓ ਆਪਣੀ ਤੋਂ।
ਹਾਂਜੀ ਸਰ, ਸਾਡੀ ਬੇਨਤੀ ਇਹੋ ਹੀ ਹੈ ਕਿ ਸਾਡੇ ਛੱਤ ਹੈ ਨਹੀਂ ਗੀ, ਕਿਸੇ ਵੀ ਵਕਤ ਮਕਾਨ ਢੱਟ ਸਕਦੇ ਆ। ਅਸੀਂ ਆਪਣੇ ਭੈਣ ਭਰਾਵਾਂ ਨੂੰ ਇਹੀ ਗੁੰਜਾਇਸ਼ ਬੇਨਤੀ ਕਰਦੇ ਹਾਂ ਕਿ ਸਾਡੇ ਜਿਹੜੇ ਆ ਛੱਤ ਘਰ ਬਣਾ ਕੇ ਦਿੱਤਾ ਜਾਵੇ, ਸਾਡੇ ਸਿਰ 'ਤੇ ਛੱਤ ਪਾ ਕੇ ਦਿੱਤੀ ਜਾਵੇ। ਕੱਲ੍ਹ ਨੂੰ ਅਸੀਂ ਆਪਣੇ ਭਤੀਜੀ ਦੀ ਮੈਰਿਜ ਕਰਨੀ ਹੈ, ਕੋਈ ਰਿਸ਼ਤੇਦਾਰ ਆਊਗਾ, ਉਹਨੂੰ ਬਹਿਣ ਲਈ ਵੀ ਜਗ੍ਹਾ ਚਾਹੀਦੀ ਆ। ਜੇ ਸਾਡੇ ਘਰ 'ਤੇ ਛੱਤ ਹੀ ਨਾ ਹੋਈ ਤਾਂ ਅਸੀਂ ਭਤੀਜੀ ਦਾ ਵਿਆਹ ਵੀ ਮੈਰਿਜ ਕਿੱਦਾਂ ਕਰਨੀ ਹੈ?
ਇੱਕ ਕਮਰੇ 'ਚ ਗੁਜ਼ਾਰਾ ਕਿਸ ਤਰ੍ਹਾਂ ਕਰਦੇ ਕਿਉਂ
ਹਾਂਜੀ, ਇਹ ਸਰ ਇੱਦਾਂ ਹੀ ਆ, ਕਮਰੇ 'ਚ ਗੁਜ਼ਾਰਾ ਕੀ ਔਖੇ ਹੋ ਕੇ ਕਰਨ ਦੇ ਆ।
ਕਿਉਂਕਿ
ਨੰਬਰ ਬੋਲ ਦਿਓ ਦੋ ਵਾਰੀ।
ਅਠਾਨਵੇਂ ਸੱਤ ਪੈਂਹਠ ਪੈਂਹਠ ਚਾਰ ਛਿਆਲੀ, ਅਠਾਨਵੇਂ ਸੱਤ ਪੈਂਹਠ ਪੈਂਹਠ ਚਾਰ ਛਿਆਲੀ।
ਉਹਦੀ ਵੀ ਛੱਤ ਡਿੱਗਣ ਵਾਲੀ ਕਮਰੇ ਦੇ ਤੇ?
ਹਾਂਜੀ ਸਰ, ਡਿੱਗਣ ਵਾਲੀ ਆ।
ਫਿਰ ਡਰ ਨਹੀਂ ਹੁੰਦਾ ਕਿਸੇ ਦਾ?
ਸਰ, ਆਉਂਦਾ ਡਰ, ਤੁਹਾਨੂੰ ਦੱਸਣ ਦੇ ਡਰ ਆਉਂਦਾ, ਪਰ ਮਜਬੂਰੀ ਆ। ਜਦੋਂ ਕਿਤੇ ਭੁਚਾਲ ਆਉਂਦਾ ਤਦ ਵੀ ਡਰਦੇ ਹਾਂ, ਜੇ ਕੋਈ ਬਾਰਿਸ਼ ਆਉਂਦੀ ਤਦ ਡਰਦੇ ਹਾਂ, ਜਦੋਂ ਹਨੇਰੀ ਆਉਂਦੀ ਤਦ ਵੀ ਅਸੀਂ ਬਹਿ ਕੇ ਕੱਢਦੇ ਹਾਂ।
ਫਿਰ ਜਦੋਂ ਰੋਟੀ ਬਣਾਉਣੀ, ਰੋਟੀ ਵੀ ਤਰਪਾਲ ਥੱਲੇ ਬਣਾਉਂਦੇ ਤੁਸੀਂ?
ਹਾਂਜੀ
ਪਰ ਲੱਗਦਾ ਨਹੀਂ ਬਹੁਤ ਜ਼ਿਆਦਾ ਹਾਲਾਤ, ਕਿਸੇ ਨੂੰ ਕਹੋ ਮਦਦ ਦੀ ਅਪੀਲ ਕਰ ਸਕਦੇ ਹੋ ਤੁਸੀਂ ਵੀ, ਕਿਉਂਕਿ ਪੰਜਾਬੀ ਵੀਰ ਤੇ ਬਹੁਤ ਮਦਦ ਕਰਦੇ ਲੋਕਾਂ ਦੀ।
ਸਰ, ਸਾਨੂੰ ਮਤਲਬ ਕਿ ਇਹੀ ਕਿ ਸਾਡੀ ਕਿਸੇ ਨੇ ਸਪੋਰਟ ਨਹੀਂ ਕਰਨੀ ਵੀ, ਤਾਂ ਕਰਕੇ ਅਸੀਂ ਕਿਸੇ ਨੂੰ ਕਿਹਾ ਨਹੀਂ। ਜਦੋਂ ਪਿੰਡ ਦੇ ਨਹੀਂ ਕਰਦੇ ਤਾਂ ਬਾਹਰ ਦਿਆਂ ਦੇ ਵੀ ਸਾਨੂੰ ਨਹੀਂ ਪਤਾ ਕਿ ਅਸੀਂ ਬਾਹਰ ਦਿਆਂ ਨੂੰ ਕਹਿ ਸਕਦੇ ਹਾਂ।
ਹੁਣ ਕੀ ਅਪੀਲ ਕਰਦੇ ਤੁਸੀਂ?
ਹੁਣ ਇਹੀ ਅਪੀਲ ਇਹੀ ਕਰਦੇ ਹਾਂ ਕਿ ਸਾਡੀ ਮਦਦ ਕੀਤੀ ਜਾਵੇ, ਜਿਹੜਾ ਸਾਡਾ ਘਰ ਬਣਾ ਕੇ ਦਿੱਤਾ ਜਾਵੇ। ਮੇਰੇ ਬ੍ਰਦਰ ਦੀ ਜਿਹੜੀ ਮੈਡੀਸਨ ਆਉਂਦੀ ਆ, ਉਹਨਾਂ ਦੀ ਮੈਡੀਸਨ ਦਾ ਖਰਚਾ ਖੁਰਚਾ ਸਾਨੂੰ ਬਚਾਇਆ ਜਾਵੇ। ਸਾਡੇ ਕੋਲ ਹੁਣ ਅਸੀਂ ਉਮਰ ਵੀ ਵੱਡੀ ਹੋ ਗਈ, ਸਾਡੇ ਕੋਲ ਕੰਮ ਨਹੀਂ ਹੁੰਦਾ ਵੀ ਬਹੁਤਾ।